I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਤੁਹਾਡਾ ਸਵਾਗਤ ਆ। ਇਦਾਂ ਹੀ ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਰਹੋ। ਤੇ ਅੱਜ ਆਪਾਂ ਬਣਾਵਾਂਗੇ ਬੈਂਗਣ ਤੇ ਟਮਾਟਰ ਦਾ ਭੜਥਾ। ਪਹਿਲਾਂ ਆਪਾਂ ਬੈਂਗਣ ਤੇ ਟਮਾਟਰ ਨੂੰ ਤੇਲ ਲਾ ਕੇ, ਆਪਾਂ ਇੱਕ ਤਵਾ ਹੁੰਦਾ ਕਿ ਉਹਨਾਂ ਨੂੰ ਆਪਾਂ ਉਹਦੇ ਉੱਤੇ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ। ਟਮਾਟਰ ਤੇ ਦੋ ਟਮਾਟਰ ਲੈ ਲਿਆ, ਇੱਕ ਆਪਾਂ ਬੈਂਗਣ ਲੈ ਲਿਆ। ਇਹਨਾਂ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ। ਚਾਰੇ ਪਾਸਿਓਂ ਤੇਲ ਤੂਲ ਇਹਨਾਂ ਨੂੰ ਲਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਚਾਰੇ ਪਾਸੋਂ ਭੁੰਨ ਲੈਣਾ। ਤੁਸੀਂ ਦੇਖੋ, ਆਪਾਂ ਇਹਨਾਂ ਨੂੰ ਭੁੰਨ ਲਿਆ ਤੇ ਆਪਾਂ ਇਹਨਾਂ ਨੂੰ ਸਾਈਡ ਤੇ ਲਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਛਿੱਲ ਲੈਣਾ ਤਿੰਨੇ ਚੀਜ਼ਾਂ ਨੂੰ, ਤੇ ਆਪਾਂ ਛਿੱਲ ਲਾਂਗੇ। ਦੂਜੇ ਪਾਸੇ ਆਪਾਂ ਮਸਾਲੇ ਜਿਹੜੇ ਕਿ ਆਪਾਂ ਵਿੱਚ ਪਾਉਣੇ ਆ, ਪਿਆਜ਼, ਅਦਰਕ, ਲਸਣ, ਟਮਾਟਰ ਥੋੜ੍ਹੇ ਤੇ ਧਨੀਆ। ਆਪਾਂ ਇਹ ਤਿੰਨੇ ਸਾਰੇ ਚੀਜ਼ਾਂ ਕੱਟ ਕੇ ਰੱਖ ਲਈਆਂ ਤੇ ਬਾਕੀ ਉਹ ਤਿੰਨੇ ਟਮਾ ਦੋ ਟਮਾਟਰ ਤੇ ਇੱਕ ਬੈਂਗਣ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਹਿਲਾਂ ਆਪਾਂ ਥੋੜ੍ਹਾ ਮੈਸ਼ ਕਰ ਲੈਣਾ, ਫਿਰ ਕਾਲਾ ਨਮਕ, ਫਿਰ ਚਿੱਟਾ ਨਮਕ, ਫਿਰ ਇਹਦੇ ਵਿੱਚ ਲਾਲ ਮਿਰਚ ਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਤੁਸੀਂ ਆਪਦਾ ਇਹ ਮਸਾਲੇ ਸਵਾਰੇ ਸਵਾਦ ਅਨੁਸਾਰ ਵੀ ਪਾ ਸਕਦੇ ਹੋ। ਫਿਰ ਆਪਾਂ ਇਹਦੇ ਵਿੱਚ ਚਾਟ ਮਸਾਲਾ ਪਾ ਦੇਣਾ ਜੀ। ਚਾਟ ਮਸਾਲਾ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਤੇਲ। ਤੇਲ ਪਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਨਿਚੋੜ ਦੇਣਾ ਜੀ। ਨਿੰਬੂ ਤੁਸੀਂ ਆਪਦੇ ਸਵਾਦ ਅਨੁਸਾਰ ਵੀ ਨਿਚੋੜ ਸਕਦੇ ਆ। ਤੇ ਉਸ ਤੋਂ ਬਾਅਦ ਆਪਾਂ ਪਿਆਜ਼, ਅਦਰਕ, ਲਸਣ, ਟਮਾਟਰ, ਧਨੀਆ, ਜਿਹੜੀਆਂ ਚੀਜ਼ਾਂ ਆਪਾਂ ਸਾਰੀਆਂ ਕੱਟ ਕੇ ਰੱਖੀਆਂ ਸੀ, ਧੋ ਸਵਾਰ ਕੇ ਆਪਾਂ ਚੰਗੀ ਤਰ੍ਹਾਂ ਨਾਲ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਮੈਸ਼ ਕਰ ਲੈਣਾ ਆਪਾਂ। ਤੁਸੀਂ ਕਾਸੇ ਨਾਲ ਵੀ ਮੈਸ਼ ਕਰ ਸਕਦੇ ਹੋ, ਆਪਾਂ ਹੱਥ ਨਾਲ ਮੈਸ਼ ਕਰ ਲਿਆ ਚੰਗੀ ਤਰ੍ਹਾਂ ਨਾਲ। ਤੇ ਉਸ ਤੋਂ ਬਾਅਦ ਆਪਾਂ ਦੇਸੀ ਘਿਓ ਲੈ ਲੈਣਾ ਕਿਸੇ ਕੜਾਹੀ ਦੇ ਵਿੱਚ ਪਾ ਕੇ, ਕਿਸੇ ਕੜਾਹੀ ਦੇ ਵਿੱਚ ਆਪਾਂ ਦੇਸੀ ਘਿਓ ਪਾ ਲੈਣਾ। ਆਪਾਂ ਦੇਸੀ ਘਿਓ ਥੋ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਲੈਣਾ। ਜੀਰਾ ਪਾ ਕੇ ਤੇ ਜੀਰੇ ਨੂੰ ਦੋ ਮਿੰਟ ਤੱਕ ਆਪਾਂ ਇਹਨੂੰ ਸੇਕ ਲਵਾ ਲੈਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਕਿ ਆਪਣਾ ਆਪਾਂ ਭੜਥਾ ਬਣਾਇਆ ਸੀਗਾ, ਉਹ ਪਾ ਲੈਣਾ ਆਪਾਂ ਇਹਨੂੰ। ਉਸ ਤੋਂ ਬਾਅਦ ਪੰਜ ਦਸ ਮਿੰਟ ਤੱਕ ਆਪਾਂ ਸੇਕ ਲਵਾ ਲੈਣਾ ਤੇ ਤੁਸੀਂ ਦੇਖੋ ਆਪਣਾ ਕਿੰਨਾ ਸੋਹਣਾ ਭੜਥਾ ਬਣ ਕੇ ਤਿਆਰ ਹੋ ਗਿਆ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸੋ ਜੀ। ਆਪਣੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਜਰੂਰ ਕਰ ਲਓ। ਆਪਣੇ ਇਦਾਂ ਹੀ ਚੈਨਲ ਨੂੰ ਪਿਆਰ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਇਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ।